ਮੈਨੂੰ ਕਹਿੰਦੇ ਏਕਤਾ ਚਾਹੀਦੀ ਆ ਮੈਂ ਕਿਹਾ ਏਕਤਾ ਕਿਹੜਾ ਜੱਥੇਬੰਦੀ ਆ ਭਾਈ ਏਕਤਾ ਤੇ ਕਰਨੀ ਆ ਜੇ ਪੰਥ ਦਾ ਭਲਾ ਚਾਹਣੇ ਹੋ ਜਦੋਂ ਪੰਥ ਨੇ ਏਕਤਾ ਖਡੂਰ ਸਾਹਿਬ ਤੇ ਜਦੋਂ ਚੋਣ ਲੜੀ ਆ ਪਹਿਲਾਂ ਤਾਂ ਕਹਿੰਦੇ ਅਮਰਪਾਲ ਸਿੰਘ ਲੜੀ ਨਹੀਂ ਸਕਦਾ ਫੇਰ ਕਹਿੰਦੇ ਜੀ ਕਾਗਜ਼ ਰੱਤ ਹੋ ਜਾਣਗੇ ਫੇਰ ਕਹਿੰਦੇ ਜੀ ਜਿੱਤ ਨਹੀਂ ਸਕਦਾ ਫੇਰ ਕਹਿੰਦੇ ਸੌਣ ਨਹੀਂ ਚੱਕ ਸਕਦਾ ਹੁਣ ਕਹਿੰਦੇ ਆ ਨਹੀਂ ਸਕਦਾ ਉਹ ਭਾਈ ਜਿੱਤ ਵੀ ਗਿਆ ਤੇ ਬਾਹਰ ਵੀ ਆਊਗਾ ਉਹ ਬਾਹਰ ਵੀ ਆਊਗਾ ਉਹਨੂੰ ਰੋਕ ਹੀ ਨਹੀਂ ਸਕਦਾ ਤੇ ਫੇਰ ਭਈ ਭਈ ਜੇ ਉਹ ਬਾਹਰ ਵੀ ਆਊਗਾ ਆ ਕੇ ਫੇਰ ਉਹਨੇ ਤੇ ਆਲੂ ਮਟਰ ਦੀ ਗੱਲ ਕਰਨੀ ਨਹੀਂ ਉਹਨੇ ਕੌਮ ਦੀ ਗੱਲ ਕਰਨੀ ਹੈ ਉਹਨੇ ਪੰਜਾਬ ਦੀ ਗੱਲ ਕਰਨੀ ਹੈ ਉਹਨੇ ਗਲਾਮੀ ਦੀ ਗੱਲ ਕਰਨੀ ਹੈ ਉਹਨੇ ਮੀਰੀ-ਬੀਰੀ ਦੀ ਗੱਲ ਕਰਨੀ ਹੈ ਅੱਜ ਮੀਰੀ-ਬੀਰੀ ਤੇ ਸਿਧਾਂਤ ਦੇ ਮੁਤਾਬਕ ਇਹ ਜਿਹੜਾ ਇਕੱਠ ਹੋ ਰਿਹਾ ਇਸ ਕਾਨਫਰੰਸ 'ਤੇ ਪੰਥ ਦੀ ਅੱਜ ਗੱਲ ਹੋਣੀ ਹੈ ਕੌਮ ਦੀ ਗੱਲ ਹੋਣੀ ਹੈ ਵਪਾਰੀ ਦੀ ਗੱਲ ਹੋਣੀ ਹੈ ਇੱਥੇ ਪਾੜੀਆਂ ਦੀ ਗੱਲ ਹੋਣੀ ਹੈ ਇੱਥੇ ਪਹਿਰਾਵੇ ਦੀ ਗੱਲ ਹੋਣੀ ਆ ਇੱਥੇ ਕਲੰਮੀ ਕਲੋਂ ਲਾਹਣ ਦੀ ਗੱਲ ਹੋਣੀ ਆ ਇੱਥੇ ਯੋਧੇ ਦੀ ਗੱਲ ਹੋਣੀ ਆ ਇੱਥੇ ਫੱਟ ਫੜਨ ਦੀ ਗੱਲ ਹੋਣੀ ਆ ਪੰਜਾਬ ਨੂੰ ਬਚਾਉਣ ਦੀ ਗੱਲ ਹੋਣੀ ਆ ਆਓ ਇਕੱਠੇ ਹੋਈਏ ਗੱਲਾਂ ਤਾਂ ਬੜੀਆਂ ਵੱਡੀਆਂ ਆ ਅੱਜ ਮੈਂ ਤੁਹਾਨੂੰ ਕਹਿਣਾ ਚਾਹਣਾ ਆ ਉਹ ਇਕੱਠੇ ਹੋ ਜੋ ਇਕੱਠੇ ਹੋ ਕੇ ਇੱਕ ਦਿੱਲੀ ਦੀ ਸੋਚ ਬਰੂਪੀਆਂ ਤੋਂ بچੋ ਭਾਈ ਪੰਥਰ ਕੁਝ ਕਹਿੰਦੇ ਹੋਰ ਆ ਕਰਦੇ ਕੁਝ ਹੋਰ ਆ ਰਾਤ ਨੂੰ ਕਿਤੇ ਆ ਦਿਨੇ ਕਿਤੇ ਆ ਪਾਰਲੀਮੈਂਟ 'ਚ ਕੁਝ ਕਹਿੰਦੇ ਆ ਰੋਡ 'ਤੇ ਕੁਝ-ਕੁਝ ਕਹਿੰਦੇ ਆ ਤੇ ਫੇਰ ਤੁਸੀਂ ਸੋਚੋ ਭਈਆ ਜਿਹੜਾ ਦਰਬਾਰ ਸਾਹਿਬ ਕਿਨੇ ਲਾਇਆ ਕਿਨੇ ਲਾਇਆ ਭਈ ਗਾਲਾਂ ਜਕਾਰ ਕਿਨੇ ਪਾਇਆ ਆ ਜਿਹੜੇ ਸਾਰੇ ਸਿੰਘ ਆ ਸ਼ਹੀਦ ਕਿਨੇ ਕੀਤੇ ਆ ਇਹ ਭਾਈ ਹੋਰ ਕਿਸੇ ਨੇ ਨਹੀਂ ਕੀਤੇ ਯੂਪੀਏ ਕਿਨੇ ਲਾਇਆ ਵੇ ਦੱਸੋ ਯੂਪੀਏ ਵੇਖੋ ਇੱਕ ਤਾਂ ਕਹਿੰਦੇ ਇੰਡੀਆ ਸਟੇਟ ਤੋਂ ਬਚ ਕੇ ਰਹਿਣਾ ਆ ਭਗਵਾਨ ਤਮਾਨ ਦੀ ਸਰਕਾਰ ਨੇ ਲਾਦਾ ਯੂਪੀਏ ਇਹ ਬਈ ਯੂਪੀਏ ਇੱਕ ਤਾਂ ਕਿਤੇ ਪੁਲਿਸ ਬੜੀ ਮਾੜੀ ਆ ਕਹਨੇ ਆ ਕਿ ਯੂਪੀਏ ਪਿਛੂ ਯੂਪੀਏ ਲਵਾਇਆ ਕਿਹਨੇ ਆ ਦੱਸੋ ਤਾਂ ਸਹੀ ਤੇ ਫੇ ਭਾਈ ਵਕੀਰ ਕਿਹਨੇ ਦਿੱਤਾ ਬਈ ਦੱਸੋ ਕਿਹਨੇ ਦਿੱਤਾ ਵਕੀਰ ਕਿਹਨੇ ਦਿੱਤਾ ਫੇ ਭਾਈ ਪਰਖੋ ਵਕੀਰ ਦੇਣ ਵਾਲਿਆਂ ਤੋਂ ਵੀ ਪਰਖੋ ਯੂਪੀਏ ਲਵਾਉਣ ਵਾਲਿਆਂ ਤੋਂ ਵੀ ਪਰਖੋ ਇਹ ਪਰਖਣ ਦੀ ਗੱਲ ਆ ਫੇ ਮੈਂ ਤੁਹਾਨੂੰ ਕਹਿਣਾ ਇਹ ਸਟੇਜ ਤੇ ਨਵੀਂ ਪਾਰਟੀ ਦਾ ਐਲਾਨ ਹੋਣਾ ਹੈ ਕਲ ਸੋਚ ਦਿੱਲੀ ਦੀ ਆ ਦਿੱਲੀ ਦੀ ਸੋਚ ਫਾਨੂੰ ਖਤਮ ਕਰਨਾ ਚਾਹੁੰਦੀ ਆ ਦਿੱਲੀ ਦੀ ਸੋਚ ਤੁਹਾਡਾ ਦਰਵਾਜ਼ਾ ਛਟਾਉਂਦੀ ਆ ਦਿੱਲੀ ਦੀ ਸੋਚ ਬੜੇ ਗਲਾ ਚ ਟਾਇਰ ਪਾਉਂਦੀ ਆ ਦਿੱਲੀ ਦੀ ਸੋਚ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸ਼ਹਿਾਹ ਦਿੰਦੀ ਆ ਦਿੱਲੀ ਦੀ ਸੋਚ ਭਾਈ ਅਮਰਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ ਉਹ ਠਿਬਰੂ ਕਰਦੀ ਜੇਲ੍ਹ ਵਿੱਚ ਪਹੁੰਚਦੀ ਆ ਦਿੱਲੀ ਦੀ ਸੋਚ ਸਾਡੇ 700 ਕਿਸਾਨਾਂ ਦੀਆਂ ਚੰਨ ਲਲੰਦੀ ਆ ਦਿੱਲੀ ਦੀ ਸੋਚ ਸਾਡੇ ਅਣਖੀ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਤੇ ਚੁਲਮ ਕਰਕੇ ਚੰਗਲ ਬੰਦ ਕਰ ਦਿੰਦੀ ਆ ਦਿੱਲੀ ਦੀ ਸੋਚ ਨੇਪਾਲ ਦਾ ਬਾਡਰ ਖੋਲ੍ਹ ਦਿੰਦੀ ਆ ਬੰਗਲਾਦੇਸ਼ ਦਾ ਬਾਡਰ ਖੋਲ੍ਹ ਦਿੰਦੀ ਆ ਦਿੱਲੀ ਦੀ ਸੋਚ ਬਾਗੇ ਦਾ ਬਾਡਰ ਬੰਦ ਕਰ ਦਿੰਦੀ ਆ ਦਿੱਲੀ ਦੀ ਸੋਚ ਸੈਨੀ ਵਾਲੇ ਦਾ ਸੁਲੇਮਾਨੀ ਬਾਡਰ ਬੰਦ ਕਰ ਦਿੰਦੀ ਆ ਦਿੱਲੀ ਦੀ ਸੋਚ ਕਸਾਨਾ ਨੂੰ ਬਾਡਰਾਂ ਤੇ ਰੱਖ ਲੈਂਦੀ ਆ ਦਿੱਲੀ ਦੀ ਸੋਚ ਸਾਡੀ ਕੌਮ ਦਾ ਜ਼ਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਤੇ ਬੰਦੀ ਸਿੰਘਾਂ ਨੂੰ ਉਹ ਬੰਦੀ ਬਣਾ ਕੇ ਰੱਖਣਾ ਚਾਹੁੰਦੀ ਆ ਦਿੱਲੀ ਦੀ ਸੋਚ ਭਾਈ ਜੁੰਡਾ ਤੇ ਭਾਈ ਸੁੱਖਾ ਨੂੰ ਫਾਸੀਆਂ ਤੇ ਲਟਕਾ ਦਿੰਦੀ ਆ ਦਿੱਲੀ ਦੀ ਸੋਚ ਪੰਥ ਨੂੰ ਵੀ ਮਾਰਨਾ ਚਾਹੁੰਦੀ ਆ ਜੋ ਮਾਰ ਨਹੀਂ ਸਕੇ ਦਿੱਲੀ ਦੀ ਸੋਚ ਪੰਥ ਤੇ ਪੰਜਾਬ ਨੂੰ ਮਾਰਨਾ ਚਾਹੁੰਦੀ ਆ ਦਿੱਲੀ ਦੀ ਸੋਚ ਬਾਣੀ ਖੋਣਾ ਚਾਹੁੰਦੀ ਆ ਦਿੱਲੀ ਦੀ ਸੋਚ ਪੰਜਾਬੀ ਖੋਣਾ ਚਾਹੁੰਦੀ ਆ ਦਿੱਲੀ ਦੀ ਸੋਚ ਪੜਾਈ ਖੋਣਾ ਚਾਹੁੰਦੀ ਆ ਦਿੱਲੀ ਦੀ ਸੋਚ ਸਾਡੇ ਪਹਿਰਾਵੇ ਨੂੰ ਖੋਣਾ ਚਾਹੁੰਦੀ ਆ ਦਿੱਲੀ ਦੀ ਸੋਚ ਸਾਡੇ ਪੁੱਤਾਂ ਨੂੰ ਖੋਣਾ ਚਾਹੁੰਦੀ ਆ ਦਿੱਲੀ ਦੀ ਸੋਚ ਐਨਐਸ ਲਾ ਕੇ ਸਾਡੇ ਤੇ ਜ਼ੁਲਮ ਕਰਨਾ ਚਾਹੁੰਦੀ ਆ ਪਰ ਦਿੱਲੀਆ ਯਾਦ ਰੱਖੀ ਤੇਰੇ ਤੋਂ ਨਾ ਅੱਜ ਘੁਮਰਾਏ ਆ ਨਾ ਕੱਲ ਘੁਮਰਾਏ ਆ ਬਿੱਦ ਕਰਦੀ ਇੱਕ ਪੱਤਰਕਾਰ ਮੈਨੂੰ ਜਸਕਰੇਵਾਲ ਕਹਿੰਦਾ ਕਿ ਜਸਕਰਨ ਸਿੰਘ ਜੀ ਇੱਥੇ ਰੰਗ ਕੀ ਆਉਣਗੇ ਮੈਂ ਕਿਹਾ ਭਾਈ ਸਾਹਿਬ ਰੰਗ ਦਾ ਗੁਰੂ ਗ੍ਰੰਥ ਸਾਹਿਬ ਨੇ ਅੰਮ੍ਰਿਤਪਾਲ ਸਿੰਘ ਦੇ ਸਰਬਜੀਤ ਨੂੰ ਰੰਗ ਤਾਂ ਉਹਨਾਂ ਨੇ ਮਹਾਰਾਜ ਨੇ ਲਿਆਇਆ ਅੱਜ ਤਾਂ ਭਾਈ ਇਸ ਇਕੱਠ ਦੇ ਵਿੱਚ ਜਿਹੜਾ ਰੰਗ ਕੌਮ ਨੇ ਬਹੁਜੋੜਿਆਂ ਚ ਭਰਿਆ ਅੱਜ ਉਸ ਰੰਗ ਨੇ ਨਾ ਖੁਸ਼ਬੂ ਦੇਣੀ ਐ ਅੱਜ ਇਹ ਰੰਗ ਪਾਣੀ ਬਣਾ ਕੇ ਖੁਸ਼ਬੂ ਦੇ ਰਿਹਾ ਇਹ ਖੁਸ਼ਬੂ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਊਗੀ ਇਹ ਖੁਸ਼ਬੂ ਪੰਜਾਬ ਦੇ ਹਰ ਵਰਗ ਨੂੰ ਦਿੱਤਾ ਜਾਊਗੀ ਸੋ ਘਬਰਾਉਣਾ 22 ਸਾਲ ਰਹਿ ਗਏ ਨੇ ਅਮਰਤਪਾਲ ਵੀ ਆਊਗਾ ਤੇ ਮੈਂ ਇੰਡੀਆ ਸਟੇਟ ਨੂੰ ਕਹਿਣਾ ਹੈ ਕਿ ਭਾਈ ਆਪਲੇ ਜਿਹੜੀਆਂ ਕੱਢੀ ਲੈਂਦੇ ਆ ਭਾਈ ਭਾਈ ਸਾਡੇ ਕਿਸਾਨ ਛੱਡ ਦੇ ਮੈਨੂੰ ਸਵਾਮੀਨਾਥ ਛੱਡ ਦੇ ਗੁਰੂ ਦੀ ਬੇਦੀ ਨਹੀਂ ਕਰਨ ਵਾਲੇ ਤੇ ਕਰਾਉਣ ਵਾਲੇ ਉਹ ਫੜ ਲਓ ਕਿਸਾਨਾਂ ਨੂੰ ਗੋਲੀਆਂ ਮਾਰ ਗਿਆ ਉਹਨਾਂ ਦੇ ਕਵਰ ਦੋ ਬੰਦੀ ਸਿੰਘ ਛਡਾ ਲਈਏ ਪਾਣੀ ਬਚਾ ਲਈਏ ਇੰਡੀਆ ਸਟੇਟ ਤੇ ਭਗਵੰਤ ਮਾਨ ਸਰਕਾਰ ਤੂੰ ਬੰਦੀ ਸਿੰਘ ਰੱਖ ਤੂੰ ਅਮਰਤਪਾਲ ਨੂੰ ਰੱਖ ਅੰਦਰ ਅਸੀਂ ਭਾਈ 2227 ਦੇ ਵਿੱਚ ਸਰਕਾਰਾਂ ਖਾਲਸਾ ਬਣਾ ਕੇ ਆਪਦੇ ਸੰਤਕ ਤੇ ਸਾਰਿਆਂ ਨੂੰ ਬਚਾਂਗੇ ਤੇ ਪੰਜਾਬ ਤੇ ਪੰਥ ਨੂੰ ਬਚਾ ਕੇ ਆਪਾਂ ਨਵਾਂ ਇਤਿਹਾਸ ਲਿਖਾਂਗੇ